ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਛੇ ਝੋਟੀਆਂ ਦਿਖਾਵਾਂਗੇ ਫੁੱਲ ਵੱਡੀਆਂ ਟੌਪ ਕੁਆਲਿਟੀ 'ਚ, ਤੇ ਦੋ ਦਿਖਾਵਾਂਗੇ ਗਾਵਾਂ, ਇੱਕ ਐਚ ਐਫ ਕ੍ਰਾਸ ਤੇ ਇੱਕ ਜਰਸੀ ਦਿਖਾਵਾਂਗੇ ਪੰਜਾਬ ਵਾਲੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਡਿਟੇਲ ਸਾਰੀ ਫਿਰ ਆਪਾਂ ਨਿੰਮੇ ਤੋਂ ਜਾਣ ਲਾਂਗੇ ਕੱਲੇ ਕੱਲੇ ਪਸ਼ੂ ਦੀ। ਹੋਰ ਨਿੰਮੇ ਕਿਵੇਂ ਆ?
ਠੀਕ ਹੈ ਜੀ, ਹੋਰ ਸੁਣਾਓ?
ਚੜ੍ਹਦੀ ਕਲਾ।
ਐਨ ਓਕੇ।
ਆ ਹੁਣ ਮੌਸਮ ਗਰਮੀ ਦਾ ਆ ਗਿਆ ਨਾ, ਆ ਮੰਨ ਗਿਆ ਸਰੀਰ ਗਰਮੀ ਨਿੰਮੇ ਦਾ, ਹੁਣ ਮੌਸਮ ਗਰਮੀ ਦਾ ਆ ਗਿਆ।
ਹਾਂ ਹਾਂ ਹਾਂ
ਐ ਤੋਂ ਕਰ ਦਈਏ ਸ਼ੁਰੂ, ਲੱਭ ਕੇ ਕਿੱਥੋਂ ਲਿਆਉਣਾ ਜਿਹੜੀਆਂ।
ਕਰ ਲਓ ਜੀ। ਬਸ ਐਂ ਹੈ ਫਿਰ, ਇਹਦਾ ਜ਼ੋਰ ਸਾਰਾ ਲਵਾ ਦਿੰਦੀਆਂ ਨੇ, ਹੈ ਸਾਰਾ ਜ਼ੋਰ ਲਵਾ ਦਿੰਦੀਆਂ ਨੇ।
ਠੀਕ ਹੈ ਗੱਲ ਹੈ, ਪਹਿਲਾਂ ਇਹਦੀ ਆਰਡਰ ਦੀ ਮਾਰੋ ਕੈਮਰਾ।
ਕੋਈ ਇਹਨੂੰ ਬਾਜ਼ਾਰ ਨਹੀਂ, ਕੋਈ ਹੋਰ ਨਹੀਂ।
ਠੀਕ ਹੈ,
ਪੰਜਵਾਂ ਦਿਨ ਸੂਈ ਨੂੰ ਆ, ਹੁਣ ਸੋਲਾਂ ਕਿਲੋ ਕੰਡੇ ਵਾਲਾ ਦੁੱਧ, ਵੀਹ ਕਿਲੋ ਆਪਾਂ ਐਨ ਦੁੱਧ ਕੰਡੇ ਲਵਾ ਕੇ ਦੇਵਾਂਗੇ ਝੋਟੀ ਦਾ।
ਸੋਲਾਂ ਕਿਲੋ ਹੈਗਾ,
ਜਮਾ ਸੋਲਾਂ ਕਿਲੋ, ਅੱਠ ਕਿਲੋ ਟਾਈਮ ਦਾ ਹੁਣ ਨਾਪ ਕਾਹਤੋਂ ਘਟਾ ਲਾ, ਪਹਿਲਾਂ ਵੀਡੀਓ 'ਚ ਮਈਆਂ ਦੀਆਂ ਨਪਾ ਨਪਾ ਕੇ ਵੇਚੀਆਂ ਨੇ।
ਘਟਾ ਲਾ ਕਿਲੋ ਦੋ ਕਿਲੋ। ਠੀਕ ਹੈ ਗੱਲ, ਦੇਖ ਲਾ ਮੈਂ ਹਜੇ ਤਾਂ ਆਪਣੇ ਹੱਥ 'ਚ ਆ ਕੰਮ ਆ।
ਹਾਂ, ਪਹਿਲਾਂ ਜਾਨਵਰ ਦੇਖ ਲੈ, ਇਹ ਜਿਹਾ ਵੀ ਹੈਗਾ ਕਿਤੇ ਹੈਗਾ?
ਜਾਨਵਰ ਤਾਂ ਦੇਖ ਲਿਆ, ਜਾਨਵਰ ਤਾਂ ਬਹੁਤ ਡਾਬਲਾ।
ਹਾਂ ਹਾਂ, ਤੋਰੀ ਬਈ ਓਏ,
ਤੋਰ ਬਾਈ ਖੋਲ ਕੇ ਆ, ਨਾਲੇ ਇੱਥੋਂ ਬਿੱਲੇ ਦੇ ਕੱਦ ਦਾ ਕਰਾ ਆਈਡੀਆ ਓਏ, ਇੱਥੋਂ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੇ। ਤੇ ਝੋਟੀ ਆ ਜਿਹੜੀ, ਝੋਟੀ ਆ ਗਈ ਐਨ ਸੁਪਰ ਕੁਆਲਿਟੀ ਦੇ ਵਿੱਚ। ਜੇ ਆਪਾਂ ਗੱਲ ਕਰ ਲਈਏ, ਇੱਕ ਤਾਂ ਫੁਲਕਾਰੀ, ਇੱਕ ਪੈਸਿਆਂ ਵਾਲਾ ਹਾਰ। ਨਿੰਮਾ ਕਹਿੰਦਾ ਕਿਸੇ ਗੱਲ ਤੋਂ ਪਾਇਆ GuRi ਇਹਦੇ। ਇੱਥੋਂ ਲੰਬੀ ਦਿਖਾ ਦੀ, ਟਰੱਕ ਜਿੰਨੀ ਤਾਂ ਇਹ ਲੰਬੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਤੇ ਕੁਆਲਿਟੀ ਦੀ ਗੱਲ ਕਰ ਲਾਂ। ਅਗਲੇ ਬੰਨੇ ਬੱਲੇ ਆਰਡਰ ਦਿਖਾ ਦੀ ਤੇ ਉਸ ਤੋਂ ਬਾਅਦ ਦਿਖਾ ਦੀ ਪਿਛਾਂ ਵਾਲੇ ਪੱਖ।
ਗਿੱਠ ਗਿੱਠ ਦਾ ਫਾਸਲਾ ਪਿਆ,
ਹੁਣ ਦਿਖਾ ਦੇ ਪਿਛਲੇ ਪੱਖ ਤੋਂ।
ਗਿੱਠ ਗਿੱਠ ਦਾ ਫਾਸਲਾ।
ਤੁਰਦੀ ਆ ਨਾ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਗੱਗੂ ਗੱਲ ਝੂਲ ਝੂਲ ਕੇ ਤੁਰਦਾ ਹੁੰਦਾ, ਉਹ ਕੰਮ ਹੀ ਆ, ਹਾਥੀ ਵਾਂਗੂ ਤੁਰਦੀ ਆ ਝੋਟੀ।
ਹਾਂ,
ਲੈ ਚੱਲ ਲੈ ਚੱਲ, ਬੰਦਾ ਤੋਰਨ ਦਾ ਲਾਤਾ ਜ਼ੋਰ ਘੱਟ ਨੇ ਗਲਜਾਰੇ ਚ, ਟਪਾਊਗੀ ਕਹਾਂ ਗਲਜਾਰੇ ਨੂੰ।
ਲਵਾਉਣੀ ਆ ਚਮਚਾ ਇਹਨੂੰ।
ਆ ਆ ਜਾ ਲੈ ਆ ਲਿਆ, ਨਸ਼ੇ ਤੇ ਨਹੀਂ ਲਾਉਣਾ ਬੰਦਾ ਆਪਾਂ ਨੇ ਕੋਈ।
ਹੈ ਹੈ
ਆ ਲੈ ਚੱਲ, ਇੱਥੋਂ ਪਿਛਾਂ ਵਾਲੇ ਪਾਸੇ ਦਿਖਾ ਦੀ ਬਾਈ। ਸੂਆ ਕਿਹੜਾ ਨਿੰਮੇ ਦਾ?
ਸੂਆ ਦੂਜਾ
ਦੂਜਾ ਸੂਆ। ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਮੈਂ ਦੇਖਦਾ
ਹੈ ਜੀ, ਬੱਚਾ ਨਾਲ ਮੇਰਾ ਖਿਆਲ ਆ ਮੇਲ ਕਾਫ ਆ ਇਹਦੇ, ਵਪਾਰੀ ਘੱਟ ਹੀ ਦੇਖਦੇ ਹੁੰਦੇ ਨੇ।
ਬੱਚਾ। ਹਾਂ, ਬੱਚਾ ਕੱਟਾ ਗਿਆ
ਆ ਨਾਲ ਇਹਦੇ ਮੇਲ ਕਾਫ। ਕੱਦ ਕਾਠ ਵੇਲੇ ਇੱਥੋਂ ਕੇਰਾ ਚੜਾਈ ਦਿਖਾਈ ਉੱਤੇ ਉਹਦੀ, ਉੱਤੇ ਆਹ ਚੀਜ਼ ਦੀ ਚੜਾਈ ਦਿਖਾ ਦੇ, ਚੜਾਈ ਵੀ ਫੁੱਲਾ।
ਆ। ਇਹ ਲੈ,
ਸੂਆ ਦੂਜਾ, ਬਾਡੀ ਵੀ ਦਿਖਾ ਦੇ ਉੱਤੋਂ ਇਹਦੇ। ਨਿੰਮੇ ਪੈਸੇ ਬਾਲੇ ਤਾਂ ਨਹੀਂ ਮੰਗਦਾ ਇਹ, ਪੰਜ ਛੇ ਲੱਖ ਮੰਗ ਲਏ।
ਇਹਦਾ ਪੈਸੇ ਫੋਨ ਤੇ ਕਰ, ਨਹੀਂ ਮੰਗਦੇ, ਨਹੀਂ ਮੰਗਦੇ, ਦੇ ਦਾਂ ਦੇ ਦੇ।
ਅੱਛਾ ਆ ਬਾਈ ਕਹਿੰਦਾ ਫੋਨ ਤੇ ਦੇ ਦਾਂਗੇ, ਪਰ ਚੀਜ਼ ਚੰਗੀ ਆ ਹਰੇਕ ਪੱਖ ਤੋਂ ਜੇ ਗੱਲਬਾਤ ਕਰ ਲਈਏ।
ਚੀਜ਼ ਦੇਖ ਲੈ,
ਇੱਥੋਂ ਦਿਖਾ ਅਗਲੇ ਬੰਨੇ, ਇੱਥੋਂ ਦਿਖਾ ਦੇ ਸਮਾਰ ਕੇ, ਵੱਡੀ ਵੀ ਫੁੱਲ ਆ ਤੇ ਬਰੀਡਿੰਗ ਵਾਲੀ ਵੀ ਆ, ਬਰੀਡ ਵੀ ਝੋਟੀ 'ਚ ਚੰਗੀ ਆ।
ਅਰਜਨ ਕੁੰਗ ਅਰਜਨ ਅਰਜਨ ਕੁੰਗੜ ਦੀ ਝੋਟੀ ਹੈ ਇਹ।
ਠੀਕ ਹੈ ਗੱਲ, ਕੁਆਲਿਟੀ ਵੀ ਫੁੱਲ ਟੌਪ ਆ ਗਈ ਜਮਾ।
ਹਾਂ,
ਆ ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ। ਹੁਣ ਮਾਰਦੇ ਕੈਮਰਾ ਬਿੱਲੇ ਦੋ ਨੰਬਰ ਵਾਲੀ ਤੇ ਤੋਰ ਗਲਜਾਰੇ ਖੋਲ ਕੇ।
ਤੋਰ ਵੀ ਤੋਰ।
ਇਹਦਾ ਸੂਆ ਕਿਹੜਾ?
ਇਹਦਾ ਸੈਕਿੰਡ।
ਦੂਜਾ ਪੰਜਾਬੀ 'ਚ।
ਹਾਂ ਹਾਂ
ਹਾਂ, ਅੰਗਰੇਜ਼ੀ ਵਾਲਾ ਦਾ ਸੈਕਿੰਡ ਹੁੰਦਾ, ਸਾਡਾ ਦੂਜਾ ਹੁੰਦਾ ਪੰਜਾਬੀ ਚ।
ਹਾਂ ਹਾਂ ਠੀਕ ਆ ਜੀ, ਬਹਿ ਜਾਓ ਪੰਜ ਮਿੰਟ। ਹਾਂਜੀ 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 ਹਾਂ।
ਹਾਂ, ਤੋਰ ਤੋਰ। ਸਿੰਘ ਆ ਗਿਆ ਜਮਾ ਬੰਦ ਹਨਾ, ਆ ਲੰਬੀ ਵੀ ਫੁੱਲ ਆ, ਸਿੰਘ ਬੰਦ ਆ, ਧਿਆਨ ਨਾਲ ਤੋਰ ਬਾਈ।
ਇਹ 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 ਰਾਤ ਸੂਈ ਦੀ ਜੇਰ ਜੂਰ ਦੀ ਓਕੇ ਆ ਟਨ ਤੇ ਬੋਲਾ ਕੱਢਿਆ ਤਾਂ ਛੇ ਸੱਤ ਕਿਲੋ।
ਇੱਥੋਂ ਸਾਰੀ ਦਿਖਾ ਦੀ ਬੱਲੇ।
ਹਾਂ
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ, ਚਵਾਈ ਤੇ ਜਿਹੋ ਜਿਹਾ ਥਾਣਾ ਉਹੀ ਜਿਹੀ ਧਾਰ ਲੱਗੀ ਹੋਈ ਆ।
ਚਬਾਈ ਦੀ ਕਿਵੇਂ ਆ? ਹੈਗੀ ਆ ਸੌ ਦੀ ਸੌ।
ਮੈਂ ਕਹਿੰਦਾ ਤੈਨੂੰ ਧਾਰੇ ਮਰਾ ਦੇਣਾ, ਖੜ ਜਾ।
ਇੱਥੇ ਰੋਕੀ ਤੇਰੇ ਨੂੰ ਮਾੜੀ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਬਿੱਲੇ ਕੈਮਰਾ, ਇੱਥੋਂ ਸਿੰਘ ਦਿਖਾ ਦੇ ਇਹਦਾ।
ਸਿੰਘ ਨਹੀਂ ਮਿਲੂ ਇਹ ਜਿਹਾ।
ਆ ਸਿੰਘ ਝੋਟੀ ਦਾ ਆ ਗਿਆ ਬੰਦ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਲੈ ਚੱਲ ਬਈ ਇਹਨੂੰ ਇੱਥੋਂ ਅਗਲੇ ਬੰਨੇ ਆਰਡਰ ਦਿਖਾ ਦੀ, ਨਾਲੇ ਪਛਾਣ ਤੋਂ ਬਾਡੀ ਦਿਖਾ ਦੀ। ਦੂਜਾ ਸੂਆ ਬਾਈ, ਸਿੰਘ ਪਹਿਲਣ ਨਾਲ ਦਾ ਲੱਗਿਆ ਨਾ,
ਦੂਜਾ ਦੂਜਾ। ਮੈਂ ਕਹਿੰਦਾ ਝੋਟੀ ਦਾ ਪੈਦਾ ਹੀ ਨਹੀਂ ਹੁੰਦੀ ਯਾਰ, ਬੰਦੇ ਵੀ ਬੰਦੇ।
ਸਿੰਘ ਆ ਗਿਆ ਪਹਿਲਣ ਨਾਲ ਦਾ। ਬੱਚਾ ਕੀ ਆ ਨਿੰਮੇ ਦੇ ਨਾਲ?
ਇਹਦੇ ਗੈਲ ਵੀ ਮਿਲਣਾ ਦਾ ਮੇਲ ਕਾਫ ਆ,
ਮੇਲ ਕਾਫ ਆ ਨਾਲ ਇਹਦੇ ਵੀ ਮੇਰਾ ਖਿਆਲ ਆ ਮੇਲ ਕਾਫ ਹੀ ਆ। ਉਹ ਥਣ ਦਾ ਸਾਈਜ਼ ਸੋਹਣਾ।
ਪਰ ਮੇਲ ਕਾ ਮੇਲ ਕਾਫ ਦੇਖੀ ਪੂਰਾ ਜੈਡ ਬਲੈਕ। ਦੇਖੀ ਇੱਧਰ ਦੇਖੀ
ਇਧਰਲੇ ਬੰਨੇ ਮਾਰਦੇ ਬੱਚੇ ਦੇ ਬੱਲੇ। ਆ ਗਿਆ ਜੈਡ ਬਲੈਕ ਆ,
ਇੱਧਰ ਔਰ ਔਰ ਔਰਾ ਮਾਰੀ ਕੈਮਰਾ ਗਾੜੀ ਪਿਛਾੜੀ ਤੇ ਦੇਖੀ ਝੋਟੀ ਦੇ,
ਗਾਲੇ ਗਾਲੇ ਬੰਨੇ ਦਿਖਾ ਦਿਓ ਆ। ਤੇ ਹੁਣ ਦਿਖਾ ਦੇ ਮੇਲ ਕਾਫ ਤੇ ਮਾਰਦੇ ਕੈਮਰਾ, ਪਛਾਣ ਨੂੰ ਹੋ ਕੇ ਝੋਟੀ ਦਿਖਾ ਦੇ ਬੱਲੇ ਬਾਡੀ ਬੂਡੀ। ਕਿੰਨਾ ਦੁੱਧ ਪਾਊਗੀ ਇਹ?
ਬਹੁਤ ਚੰਗੀ ਝੋਟੀ, ਦੁੱਧ ਦੇਊਗੀ ਅਠਾਰਾਂ ਕਿਲੋ।
ਅਠਾਰਾਂ ਕਿਲੋ
ਹਾਂ, ਬੋਲਾ ਬੋਲਾ ਸਾਫ਼ ਕਰਿਆ ਹੋਇਆ ਹੁਣ ਝੋਟੀ ਦਾ।
ਖਾਸਾ ਹੁੰਦਾ ਅਠਾਰਾਂ ਕਿਲੋ ਹੈ, ਅਠਾਰਾਂ ਕਿਲੋ ਖਾਸਾ ਹੋ ਜਾਂਦਾ।
ਮਿਲ ਲੈ ਚੀਜ਼ ਨੇ ਦੇਣਾ, ਚੀਜ਼ ਨੇ ਦੇਣਾ ਅਠਾਰਾਂ ਕਿਲੋ।
ਠੀਕ ਹੈ ਗੱਲ, ਤਸੱਲੀ ਕਰਾਉਣੀ ਆ ਜਿਵੇਂ ਪਿਛਲੀ ਵੀਡੀਓ 'ਚ ਕਰਾਈ ਆ ਹਰੇਕ ਪੱਖ ਤੋਂ।
ਹਾਂ ਹਾਂ, ਚੀਜ਼ ਨੇ ਦੇਣਾ ਅਠਾਰਾਂ ਕਿਲੋ ਦੁੱਧ।
ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਦਾ ਲਾਉਂਗਾ
ਇੱਥੋਂ ਸਾਰੀ ਦਿਖਾ ਦੀ ਬੱਲੇ, ਪਛਾਣ ਹੋ ਗਈ ਪੂਰਾ ਮਾਨਤਾਨ ਕੋਈ ਹੈ।
ਦੋ ਲੱਖ ਪੂਰੇ ਹੀ ਲਊ ਬਸ, ਮਾਨ ਤਾਂ ਨਹੀਂ ਹੈ ਇਹ 'ਚ। ਝੋਟੀ ਢਾਈ ਲੱਖ ਦੀ ਆ, ਦੋ ਲੱਖ ਲੈਣਾ,
ਠੀਕ ਹੈ ਗੱਲ, ਕੁਆਲਿਟੀ ਦੇ ਮੰਗਦਾ ਹੈ, ਸਿੰਘ ਤੋਂ ਲਾ ਕੇ ਪੂੰਝੜ ਤੱਕ ਦੇ।
ਕੁਆਲਿਟੀ ਦੇ ਮੰਗਦਾ ਮੈਂ। ਹਾਂ, ਇਹੀ ਜਾਂਦਾ ਚਾਰ ਚਾਰ ਲੱਖ ਮੰਗਦੇ ਨੇ।
ਠੀਕ ਹੈ ਗੱਲ, ਇਹ ਦੇਵਾਂਗੇ ਪੂਰੇ ਦੋ ਦੀ, ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਕਰਦਾ ਏ ਖੁਸ਼ ਆਪਾਂ ਕਿਸੇ ਨੂੰ ਆ।
ਨੰਬਰ ਵੀ ਦੋ ਆ ਇਹਦਾ ਤੇ ਮੁੱਲ ਵੀ ਦੋ ਲੱਖ ਆ ਇਹਦਾ। ਤੇ ਕੁਆਲਿਟੀ ਤੁਹਾਨੂੰ ਮੈਂ ਦਿਖਾਤੀ ਹਰੇਕ ਪਾਸੇ ਤੋਂ।
ਲੈ ਇੱਧਰ ਦੀ ਹੋਰ ਕਰ ਲੈ ਚਾਹੇ ਇਹ ਲੈ
ਕੇਰਾਂ ਹੋਰ ਦਿਖਾ ਦੇ ਬਿੱਲੇ, ਕਰਾ ਦੇ ਅੱਜ ਨਿੰਮੇ ਦੀ ਤਸੱਲੀ ਕਰਾ ਦੇ ਹਰੇਕ ਪਾਸਿਓਂ
ਦੇਖੀ ਉਹ ਬੋਲੀ ਦੇਖੀ, ਫਿਰ ਮਾਰਦਾ ਧਾਰਾ ਦੇਖ ਲੈ।
ਦਿਖਾ ਦੇ। ਚੱਲ ਤੰਗ ਨਾ ਕਰ, ਥੱਲੇ ਨਾ ਮਾਰ,
ਤੰਗ ਕਰੂ ਤੰਗ ਕਰ ਦੇਖੀ।
ਛੱਡ ਦੇ ਛੱਡ ਦੇ ਛੱਡ ਦੇ, ਬਾਕੀ ਪਾਸ ਕਰਕੇ ਲੈ ਜੂ ਜਿਹੜਾ ਸੱਜਣ ਆਊਗਾ।
ਮੈਂ ਕਹਿੰਦਾ ਟੈਨਸ਼ਨ ਹੀ ਨਹੀਂ,
ਤੇ ਹੁਣ ਮਾਰਦੇ ਬੱਲੇ ਤਿੰਨ ਨੰਬਰ ਵਾਲੀ ਤੇ ਇਹਦਾ ਵੀ ਪਹਿਲਾਂ ਕੱਦ ਦਿਖਾ ਦੇ ਯਾਰ ਕਿੱਦਾਂ,
ਕੱਦ ਨਹੀਂ ਮਿਲਦੇ ਏਡੇ ਏਡੇ ਨਹੀਂ ਮਿਲਦੇ।
ਇੱਥੋਂ ਦਿਖਾ ਸਾਰੀ ਸਮਾਰ ਕੇ। ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ
ਇੱਥੋਂ ਥਣ ਦਾ ਸਾਈਜ਼ ਵੀ ਦਿਖਾ। ਸੂਈ ਹੋਈ ਆ ਕਿ ਗੱਭਣਾ?
ਗੱਬਣ ਹਜੇ ਹਜੇ ਹਫਤਾ ਨਹੀਂ ਸੁੰਦੀ।
ਤੋਰ ਗੁਲਜਾਰੇ ਐਂ ਦੀ ਲੈ ਚੱਲੀ, ਉੱਥੋਂ ਦੀ ਲਾ ਲਈ, ਐਂ ਦੀ ਲੈ ਆਈ।
ਤੋਰ ਬਈ ਓਏ।
ਤੂੰ ਬਿੱਲੇ ਇੱਧਰਲੇ ਬੰਨੇ ਹੋ ਕੇ ਦਿਖਾ ਦੀ, ਉੱਥੋਂ ਅਗਲੇ ਬੰਨੇ ਆ ਲੈ ਚੱਲ। ਸੂਆ ਦੂਜਾ ਬਾਈ, ਆ ਗਈ ਫੁੱਲ ਵੱਡੀ ਹਨਾ,
ਦੂਜਾ ਦੂਜਾ। ਮੈਂ ਕਹਿੰਦਾ ਪੂਰੀ ਆਲ ਓਪਨ ਆ।
ਜਹਾਜ਼ ਜਿੱਡੀ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਹਫਤਾ ਪਿਆ ਹਫਤਾ।
ਇੱਕ ਹਫਤਾ।
ਪਲੂਣ ਝੋਟੀ ਨੇ ਅਠਾਰਾਂ ਕਿਲੋ ਦਿੱਤਾ, ਐਤਕੀ ਐਤਕੀ ਵੀਹ ਪਲੱਸ ਦੁੱਧ ਕੱਢਣਾ ਝੋਟੀ ਨੇ।
ਤੇ ਬਾਕੀ ਜਾਤ ਚੰਗੀ ਆ, ਨਸਲ ਹਨਾ, ਜਾਤ ਕੁਆਲਿਟੀ ਨਸਲ ਵੀ ਚੰਗੀ ਆ।
ਮੈਂ ਕਹਿੰਦਾ ਯਾਦ
ਤੇ ਇੱਥੋਂ ਇਹਦੇ ਥਣ ਦਾ ਸਾਈਜ਼ ਦਿਖਾ ਦੀ, ਤੇ ਹੁਣ ਦਿਖਾ ਦੀ ਬਿੱਲਿਆ ਫਿਰ ਪਛਾਣ ਵਾਲੇ ਬੰਨੇ ਹੋਏ। ਜ਼ੋਰ ਲਾ ਦੇ ਸਾਰਾ ਹੀ ਅੱਜ ਜਿੰਨਾ ਹੈਗਾ ਵੀਡੀਓ ਬਣਾਉਣ ਤੇ।
ਵੀਡੀਓ ਤਾਂ ਚੀਜ਼ਾਂ ਨੇ ਜ਼ੋਰ ਲਵਾਉਣਾ।
ਕਿਉਂਕਿ ਪਸ਼ੂ ਹੈਗੇ ਨੇ ਚੰਗੇ ਮੁੱਲ ਦੇ, ਆਪਣਾ ਕੰਮ ਆ ਹਰੇਕ ਪੱਖ ਤੋਂ ਦਿਖਾਉਣਾ।
ਤੇਰਾ ਵੀ ਜੀ ਤੇਰਾ ਵੀ ਜੀ ਉਰੀ ਲੱਗਦਾ ਕਿ
ਚੰਗੇ ਜਾਨਵਰ ਦੀ ਲੱਗਦਾ। ਹੁਣ ਬਿੱਲੇ ਪਛਾਣ ਹੋ ਕੇ ਦਿਖਾ ਦੇ ਖੜਨੀ ਖੁੜਨੀ ਸਾਰੀ ਝੋਟੀ ਦਿਖਾ ਦੇ ਉਰਲੇ ਬੰਨੇ, ਇੱਥੇ ਹੀ ਰੋਕ ਲਾ, ਇੱਥੋਂ ਦਿਖਾ ਦੇ ਖੜਨੀ ਖੁੜਨੀ, ਨਾਲੇ ਇੱਥੋਂ ਲੰਬਾਈ ਦਾ ਪਤਾ ਲੱਗ ਜੂ, ਨਾਲੇ ਕੱਦ ਕਾਠ ਦਾ।
ਹੈ।
ਲਿਆ ਬਾਈ, ਕਿੰਨੇ ਕੁ ਦਿਨ ਦੱਸਿਆ ਦੀ ਬਾਈ ਦੇ?
ਹਫਤਾ ਪਿਆ ਜੀ ਅਜੇ।
ਇੱਕ ਹਫਤਾ ਪੂਰਾ।
ਹਾਂਜੀ, ਮੈਂ ਕਹਿੰਦਾ ਕਿਲੋ ਚੋਕੇ ਫੇਰ ਲਈ ਆ,
ਚਬਾਈ ਦੀ ਕਿਵੇਂ ਆ ਇਹ? ਠੀਕ ਹੈ ਗੱਲ।
ਕਿਲੋ ਚੋਕੇ ਸਿਮਰੂ
ਵਪਾਰੀ ਦਾ ਜਦੋਂ ਪਾਸ ਕਰਦਾ ਉਹਨੂੰ ਉਹਦੀ ਪਤਾ ਲੱਗ ਜਾਂਦਾ।
ਕਿਲੋ ਚੋਕੇ ਫੇਰ ਲਈ ਆ।
ਠੀਕ ਹੈ ਗੱਲ।
ਦੇਖੀ ਚੀਜ਼, ਚੀਜ਼ ਦੇਖ ਕਿਉਂ।
ਇਹ ਇੱਥੋਂ ਦਿਖਾ ਦੇ ਬੱਲੇ। ਤੇ ਬਾਕੀ ਯਾਰ ਝੋਟੀ ਦੀ ਖੜਨੀ ਖੁੜਨੀ, ਥਣ ਦਾ ਸਾਈਜ਼ ਤੇ ਸੁਭਾਅ ਦੀ ਵੀ ਠੰਡੀ ਆ ਗਈ ਹੈ ਨਾ।
ਹਾਂ,
ਥਣ ਦਾ ਸਾਈਜ਼ ਵਾਲਾ ਐਂ ਰੱਖਦੀ ਹੈ ਜਿਵੇਂ ਆਪਾਂ ਸੁਪਰ ਕਹਿ ਲੈਣੇ। ਇਧਰੋਂ ਦਿਖਾ ਬੱਲੇ, ਨਾਲੇ ਇਹਦਾ ਹੁਣ ਜਦੋਂ ਐ ਨੂੰ ਜਾਊਗੀ, ਹਾਂ ਕੱਦ ਦਾ ਆਈਡੀਆ ਵੀ ਹੋ ਜੂ।
ਲਚਾਈ ਕੈਮਰਾ ਲਜਾਈ ਚੱਲ, ਜਿੱਥੇ ਮਰਜ਼ੀ ਲਜਾਈ ਜਾ।
ਇਹ ਉਰੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਆਪੇ ਪਤਾ ਲੱਗ ਜੂਗਾ, ਕਿਉਂਕਿ ਹੱਥ ਚੱਕ ਕੇ ਧਰਨਾ ਪੈਂਦਾ ਕੱਦ ਕਾਠ ਇਹਦਾ।
ਕੱਦ ਤਾਂ ਫਿਰ
ਇਹਦੇ ਨਿੰਮੇ ਕਿੰਨੇ ਪੈਸੇ ਲਵਾਂਗੇ ਆਪਾਂ
ਇਹਦਾ ਲਵਾਂਗੇ ਢਾਈ ਲੱਖ ਰੁਪਈਆ ਪੂਰਾ
ਪੂਰਾ? ਤੇ ਪਛਾਣ ਹੋ ਕੇ ਦਿਖਾ ਦੇ ਬੱਲੇ, ਥੋੜਾ ਕਈ ਵਾਰੀ ਡਰ ਜਾਂਦੀ ਆ। ਇਹਦਾ ਬਾਈ ਕਹਿੰਦਾ ਲੈਣਾ ਦੋ ਲੱਖ ਤੇ ਪੰਜਾਹ ਹਜ਼ਾਰ, ਮਾਨ ਤਾਨ ਜੋੜੇ ਚ ਹੋ ਜਾਊਗਾ, ਦਾ ਦਾਂਗੇ ਜੋੜੇ ਚ ਰਕਮ।
ਕਰ ਦਾਂਗੇ, ਕੋਈ ਮਾੜਾ ਮੋਟੀ ਮਾਨਤਾਨ ਹੋਊਗਾ। ਇਹ ਚੀਜ਼ਾਂ ਬਰੀਡ ਵਾਲੀਆਂ ਨੇ।
ਠੀਕ ਹੈ ਗੱਲ।
ਹੈ ਬੰਦੇ ਬੰਦੇ ਇੱਧਰ ਦੀ ਦੇਖੀ,
ਆ ਜਾ ਉਰਲੇ ਬੰਨੇ ਆ ਜਾ ਕਰ, ਉਰਲੇ ਉਰਲੇ ਬੰਨੇ ਆ ਜਾ, ਸਾਹਮਣੇ ਨਾ ਤੂੰ। ਤੇ ਤੇ ਹੁਣ ਮਾਰਦੇ ਕੈਮਰਾ ਚਾਰ ਨੰਬਰ ਵਾਲੀ ਤੇ।
ਛੱਡ ਦੇ ਉਹ ਤੋਰ, ਛੱਡ ਦੇ ਪਿੱਛੇ ਕਰੋ ਹਟਦੀਆਂ।
ਇਹਦਾ ਸੂਆ ਕਿਹੜਾ ਚਾਰ ਨੰਬਰ ਵਾਲੀ ਦਾ ਬਾਈ?
ਦੂਜਾ ਦੂਜਾ ਸੂਈ ਸਬਾਈ
ਸੂਈ ਹੋਈ ਆ? ਇਹ ਕਦੋਂ ਸੂਈ ਆ?
ਪੰਜ ਚਾਰ ਦਿਨ ਹੋ ਗਏ।
ਚਾਰ ਪੰਜ ਦਿਨ ਦੀ ਸੂਈ ਹੋਈ ਆ। ਸੂਆ ਕਿਹੜਾ ਇਹਦਾ?
ਦੂਜਾ ਦੂਜਾ ਸੈਕਿੰਡ
ਦੂਜਾ ਸੂਆ। ਤੋਰ ਬਾਈ ਖੋਲ ਕੇ, ਤੋਰਨ ਵਾਲਾ ਬੰਦਾ ਢਿੱਲਾ ਦੇਦਾ ਥੋੜਾ ਜਿਹਾ
ਹੋ ਜਾਊਗਾ ਕਾਇਮ, ਕਾਇਮ ਕਰਿਆ।
ਹੈਂ। ਤੋਰ ਦੇ ਤੋਰ ਦੇ, ਐ ਨੂੰ ਲੈ ਜਾ ਕਰ, ਉੱਥੋਂ ਲਾ ਲਿਆ ਕਰ ਥੱਲੇ।
ਦੂਜਾ ਸੂਆ ਪੰਜ ਚਾਰ ਦਿਨ ਸੂਈ ਨੂੰ, ਇਹਨੇ ਚੌਦਾਂ ਕਿਲੋ ਦੁੱਧ ਐਨ ਦੋ ਟਾਈਮ ਕੰਡੇ ਤੇ ਲਵਾ ਕੇ ਦੇਊਂਗਾ। ਇਹਦੇ ਗੱਲ ਵੀ ਕੱਟਾ।
ਨਾਲ ਇਹਦੇ ਵੀ ਮੇਲ ਕਾਫ। ਕਿੰਨੇ ਦਿਨ ਦਾ ਸੂਆ?
ਪੰਜ ਛੇ ਦਿਨ ਹੋ ਗਿਆ, ਦੇਖ ਲੈ ਬੱਚੇ ਤੇ ਮਰ ਲੱਗਿਆ।
ਚਾਰਾਂ ਪੰਜਾਂ ਦਿਨਾਂ ਦਾ ਸੂਆ।
ਲਿਆ ਲਿਆ ਰਾ ਖਿੱਚ ਲੈ ਫਿਰ ਪਲੇਈ ਪਾਣੀ,
ਸੂਆ ਆ ਗਿਆ ਚਾਰਾਂ ਪੰਜ ਚਾਰਾਂ ਪੰਜਾਂ ਦਿਨਾਂ ਦਾ।
ਰੱਸੀ ਫੜ ਲਿਆ ਕਰ ਗੱਲ ਵਾਲੀ ਭੈਂ ਦੀ।
ਤੇ ਦੁੱਧ ਇਹਦੇ ਕੋਲੇ ਬਾਈ ਕਹਿੰਦਾ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ ਹਾਜ਼ਰ।
ਹਾਂ, ਮੈਂ ਕਹਿੰਦਾ ਚਾਰ ਡੰਗ ਚ ਪਾ ਦੂੰ ਯਾਰ, ਕੋਈ ਬਾਜ਼ਾਰ ਬਜ਼ੂਰ ਨਹੀਂ ਹੈਗਾ।
ਡੰਗ ਤੋਂ ਡੰਗ ਚਬਾ ਦਾਂਗੇ ਜਿਹੜੀਆਂ ਸੂਈਆਂ ਗਈਆਂ। ਤੇ ਹੁਣ ਪਛਾਣ ਤੋਂ ਦਿਖਾ ਦੀ ਬੱਲੇ।
ਮੈਂ ਆਈ ਸਵੇਰੇ ਇਹ
ਠੀਕ ਆ ਗੱਲ। ਲੈ ਚੱਲ ਲੈ ਚੱਲ। ਕੱਦ ਇਹਦਾ ਵੀ ਚੰਗਾ ਨਾ,
ਪੂਰਾ ਪੂਰਾ ਵੱਡੀ ਹੈ ਵੀ।
ਕੱਦ ਕਾਠ ਇਹਦਾ ਵੀ ਚੰਗਾ। ਬਾਕੀ ਜਿੰਨੇ ਪਸ਼ੂ ਦਿਖਾਊਂਗਾ ਤੁਸੀਂ ਵੀ ਨੇੜੇ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਲਿਆ ਵੀ ਲਿਆ,
ਬਾਈ ਤੋਂ ਲਿਆ ਬਾਈ, ਰੋਕਿਆ ਨਾ ਕਰ ਬਾਈ, ਰੈਗੂਲਰ ਤੋਰਦਾ ਰਿਹਾ ਕਰ। ਲੈ ਆ ਇਧਰਲੇ ਬੰਨੇ, ਇੱਥੋਂ ਗਾੜੀ ਪਿਛਾੜੀ ਦਿਖਾ ਦੀ ਥੱਲੇ ਬੱਲੇ,
ਇੱਥੇ ਲੈ ਜਾ,
ਇੱਥੋਂ ਦਿਖਾ ਦੇ ਸਮਾਰ ਕੇ। ਤੇ ਹੁਣ ਦਿਖਾ ਦੀ ਪਛਾਣ ਵਾਲੇ ਬੰਨਿਓ, ਇੱਥੋਂ ਸਾਰੀ ਦਿਖਾ ਦੀ।
ਵੱਡੇ ਕੁੰਡੇ ਤੇ ਲਾ ਦੇ।
ਇਹ ਆ ਗਈ ਚਾਰ ਨੰਬਰ ਤੇ। ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਦੁੱਧ ਦੇਊਗੀ ਪੰਦਰਾਂ ਕਿਲੋ ਬਸ।
ਪੈਸੇ ਕਿੰਨੇ ਲਵਾਂਗੇ ਫਿਰ?
ਪੈਸੇ ਜਾਇਜ਼ ਲਵਾਂਗੇ ਇਹਦੇ, ਜਮੀ ਜਾਇਜ਼।
ਕਿੰਨੇ ਕਾ? ਇੱਥੋਂ ਦਿਖਾ ਕਿੰਨੇ।
ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਤੇ ਚਾਲੀ ਹਜ਼ਾਰ ਹੋ ਜਾਊਗਾ ਕੰਸੈਸ਼ਨ।
ਹਾਂ ਹੋ ਜੂ ਕੋਈ ਮਾਨਤਾਨ, ਮਾਨਤਾਨ ਹੋ ਜੂ।
ਹੂੰ ਅਮਾਨਤਾਨ ਹੋ ਜਾਊਗਾ, ਨਾਲ ਮੇਲ ਕਾਫਾ। ਹੁਣ ਮਾਰਦੇ ਕੈਮਰਾ ਬਿੱਲੇ ਪੰਜ ਨੰਬਰ ਵਾਲੀ ਤੇ ਤੋਰ ਤੋਰ ਖੋਲ ਕੇ ਪੰਜ ਨੰਬਰ ਵਾਲੀ।
ਛੱਡ ਦੇ ਛੱਡ ਦੇ ਛੱਡ ਦੇ ਬਸ ਤੂੰ ਆ ਪੰਜ ਨੰਬਰ ਇਹ ਬੋਲੇ ਚ ਸਾਫ਼ ਕਰੀਏ।
ਇਹ ਆ ਗਈ ਪੰਜ ਨੰਬਰ ਤੇ। ਇਹਦਾ ਸੂਆ ਕਿਹੜਾ ਬਾਈ?
ਦੂਜਾ ਦੂਜਾ
ਦੂਜਾ ਸੂਆ। ਇਹ ਕਿੰਨੇ ਦਿਨ ਦੀ ਸੂਈ ਆ?
ਪਰਸੋਂ ਸੂਈ ਆ, ਬੋਲੇ ਖਾਲੀ ਕਰੀ ਆ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਕੱਟੀ ਆ ਨਾ।
ਹਾਂ
ਆ ਇਹਦੇ ਨਾਲ ਆ ਗਈ ਕੱਟੀ, ਸੂਆ ਦੂਜਾ, ਸਿੰਗ ਇਹਦਾ ਵੀ ਬੰਦਾ ਬੌਲੇ ਚੋਂ ਸਾਫ ਆ। ਕਿੰਨਾ ਕੁ ਹਾਜ਼ਰ ਹੋਊਗਾ ਹੁਣ?
ਹੁਣ ਬੋਲਾ ਹੋਊਗਾ ਜੀ ਬਾਰਾਂ ਤੋਂ ਪਲੱਸ ਹੋਊਗਾ।
ਬਾਰਾਂ ਕਿਲੋ ਹੈਗਾ,
ਹਾਂ ਜੀ ਹਾਂ,
ਚਬਾ ਦਾਂਗੇ ਦੋ ਟਾਈਮ।
ਮੈਂ ਕਹਿੰਦਾ ਚਾਰ ਟਾਈਮ ਚ ਮੈਨੂੰ ਕੋਈ ਵਹਿਮ ਥੋੜੀ ਆ ਵੀ ਆਪਾਂ ਨੂੰ ਚਵਾਉਂਦੇ ਨਹੀਂ।
ਠੀਕ ਆ ਗੱਲ। ਵਹਿਮ ਬਾਈ ਕਹਿੰਦਾ ਇੱਥੇ ਚੋਣ ਚਬਾਉਣ ਵਾਲਾ ਕੋਈ ਨਹੀਂ ਹੈਗਾ, ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਪਹਿਲ
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਪਹਿਲਾਂ
ਚਬਾਈ ਦੀ ਕਿਵੇਂ ਨਿੰਮੇ ਇਹ
ਜਮਾ ਫੋਕੀ, ਪਹਿਲਾਂ ਵਾਲੀਆਂ ਮਈਆਂ ਚ ਪੰਜ ਪੰਜ ਦਿਨ ਚਵਾ ਕੇ ਵੇਚੀਆਂ।
ਜਿਹੜੀਆਂ ਪਹਿਲਾਂ ਵੇਚੀਆਂ?
ਹਾਂ
ਠੀਕ ਆ, ਫਿਰ ਜਿਹਨੇ ਚਾਰ ਲੱਖ ਲਾਉਣਾ ਉਹਦਾ ਹੱਕ ਵੀ ਆ ਚਾਰ ਪੰਜ ਟਾਈਮ।
ਹਾਂ, ਪੰਜ ਪੰਜ ਦਿਨ ਚੋਵਾ, ਮੈਨੂੰ ਕੋਈ ਵਹਿਮ ਨਹੀਂ।
ਠੀਕ ਆ, ਤਸੱਲੀ ਕਰਾ ਕੇ ਭੇਜੀ ਆ।
ਹਾਂ
ਆ ਹਰੇਕ ਪੱਖ ਤੋਂ ਤਸੱਲੀ ਬਾਈ ਕਹਿੰਦਾ ਕਰਾ ਕੇ ਭੇਜੀ ਆ। ਇਹ ਆ ਗਈ ਪੰਜ ਨੰਬਰ ਵਾਲੀ, ਬੰਨ ਦੇ ਕਮਾ ਕੇ ਬਾਈ। ਪੈਸੇ ਕਿੰਨੇ ਲਵੇਂਗਾ ਇਹਦੇ?
ਤੇ ਪੈਸੇ ਲਊਂਗਾ ਇੱਕ ਲੱਖ ਪੈਂਹਠ ਹਜ਼ਾਰ।
ਦੁੱਧ ਕਿੰਨਾ ਪਾਊਗੀ?
ਦੁੱਧ ਦੇਊਗੀ ਪੰਦਰਾਂ ਕਿਲੋ ਪੂਰਾ।
ਪੂਰਾ।
ਚੋਣ ਦੇਖੀ,
ਸੂਆ ਕਿਹੜਾ ਇਹਦਾ?
ਦੂਜਾ ਦੂਜਾ ਚੋਣ ਲੱਗਿਆ ਝੋਟੀ ਨੂੰ ਲੈ
ਚਵਾਈ ਦੀ ਓਕੇ ਦੀ ਰਿਪੋਰਟ ਆ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਪਾਸ ਕਰਕੇ ਵੀ ਲੈ ਜੂ।
ਬਾਸ ਲੈ ਮਾਰਨਾ ਕੈਮਰੇ ਕਿ ਨਹੀਂ,
ਮਾਰਤਾ ਕੈਮਰਾ ਤਾਂ ਮੁੰਡੇ ਨੇ ਸਾਰਾ ਜ਼ੋਰ ਹੀ ਲਾਤਾ ਤੇਰੇ ਤੇ।
ਲੈ ਦੇਖ।
ਬਸ ਥੱਲੇ ਖਰਾਬ ਨਾ ਕਰ, ਫਿਰ ਕਮੈਂਟਾਂ 'ਚ ਆਪਾਂ ਨੂੰ ਲੋਕ ਗਾਲਾਂ ਦੇਣਗੇ ਵੀ ਦੁੱਧ ਖਰਾਬ ਕਰੀ ਜਾਂਦੇ ਆ।
ਇਹ ਜਿਹੜੇ ਬਰੀਡ ਵਾਲੀਆਂ ਚੀਜ਼ਾਂ ਨੇ, ਇਹਨਾਂ ਦੇ ਬੱਚੇ ਲਾ ਨਾ ਲਾ ਕੋਈ ਟੈਨਸ਼ਨ ਨਹੀਂ।
ਤੋਰ ਖੋਲ ਕੇ ਆ ਜਾ ਬਿੱਲੇ ਉਰਲੇ ਬੰਨੇ। ਇਹ ਆ ਗਈ ਛੇ ਨੰਬਰ ਤੇ। ਇਹਦਾ ਸੂਆ ਕਿਹੜਾ?
ਇਹਦਾ ਥਰਡ ਤੀਜਾ, ਇਹਦਾ ਪੰਦਰਾਂ ਕਿਲੋ ਅੱਜ ਤਿਆਰ ਆ ਦੁੱਧ ਰੈਡੀ।
ਚਬਾ ਦਾਂਗੇ ਦੋ ਟਾਈਮ,
ਮੈਂ ਕਹਿੰਦਾ ਚਾਹੇ ਪੰਜ ਟਾਈਮ ਚੋ ਕੇ ਲਿਆ,
ਪੰਜ ਟਾਈਮ। ਬੱਚਾ ਕੀ ਆ ਨਾਲ ਇਹਦੇ?
ਬੱਚਾ ਤੂੰ ਦੇਖ ਲਾ,
ਹੈਂ, ਇਹਦੇ ਨਾਲ ਤਾਂ ਬੁੱਲੇ ਲੱਗਦਾ ਮੈਨੂੰ।
ਗਾੜੀ ਗਾੜੀ ਹੈ ਝੋਟੀ ਦੀ ਹੁਣ ਢਾਈ ਕਿਲੋ ਦੀ ਇਹਦੀ।
ਠੀਕ ਆ ਗੱਲ।
ਹਾਂ
ਘੁਮਾ ਲਿਆ ਬਾਈ, ਘੁਮਾ ਲਿਆ ਇੱਥੋਂ, ਘੁਮਾ ਲਿਆ। ਲੈ ਆ ਇੱਥੋਂ ਗਾੜੀ ਪਿਛਾੜੀ ਦਿਖਾ ਦੀ ਬੱਲੇ, ਥੱਲੇ ਲਾ ਲਾ,
ਕੋਈ ਨਾ ਕੋਈ ਨਾ
ਇੱਥੋਂ ਦਿਖਾ ਦੀ ਪਛਾਣ ਵਾਲੇ ਪੱਖ ਤੋਂ ਯਾਰ। ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ, ਥਣ ਵੀ ਸੋਹਣਾ ਰੱਖਦੀ ਆ।
ਕਮਾਲ ਆ।
ਸੂਆ ਤੀਜਾ, ਨਾਲ ਇਹਦੇ ਆ ਗਿਆ ਕੱਟਾ ਤੇ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਹਾਜ਼ਰ। ਉਹ ਆਪਾਂ ਡੰਗ ਦੋ ਡੰਗ
ਨਾਲੇ ਨਾਲੇ ਬੱਚਾ ਦੇਖ ਲੈ ਕੈ ਦਿਨਾਂ ਦਾ, ਕਿਆ ਬਸ ਬੰਦ ਦੇ, ਪੰਜ ਦਿਨਾਂ ਦਾ ਬੱਚਾ ਇਹਨੂੰ ਹੁਣ ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਚਾਰ ਡੰਗ ਇਹਦਾ ਚਵਾ ਦਾਂਗੇ। ਉਹ ਬੱਚਾ ਖੜਾ ਨਾ। ਠੀਕ ਹੈ ਗੱਲ। ਪੈਸੇ ਕਿੰਨੇ ਲਵੇਂਗਾ ਇਹਦੇ?
ਪੰਜ ਪੈਸੇ ਜਮਾ ਜਾਇਜ਼ ਲਊਂਗਾ ਇਹਦੇ ਵੀ,
ਕਿੰਨੇ?
ਇਹਦੇ ਰੁਪਈਏ ਲੈਣੇ ਨੇ ਜਾਇਜ਼ ਇੱਕ ਲੱਖ ਬੱਤੀ ਹਜ਼ਾਰ ਬਸ।
ਇੱਕ ਬੱਤੀ ਆ ਬੱਚੇ ਦੇ ਨਾੜੂਏ ਤੇ ਮਾਰ ਦੀ,
ਹਾਂ ਬੱਚੇ ਦੇ ਮਾਰ ਲਾ। ਮੈਂ ਹੈਗੀ ਮੈਂ ਹੈਗੀ
ਉਹ ਨਾੜੂਏ ਤੇ ਮਾਰਦੇ, ਨਾੜੂਆ ਨਾਲ ਹੀ ਆ ਤਕਰੀਬਨ ਬੱਚੇ ਦਾ। ਤੇ ਹੁਣ ਝੋਟੀ ਦਿਖਾ ਦੀ ਬੰਨ ਕੇ।
ਇੱਧਰ ਦੇਖੀ, ਇੱਧਰ ਇੱਧਰ ਲਿਆ ਮਾਰੀ ਇੱਧਰ ਦੇਖ
ਉਧਰ ਮਾਰ ਦੇ ਕੈਮਰਾ, ਕਰਾ ਦੇ ਤਸੱਲੀ ਨਿੰਮੇ ਦੀ। ਇਹ ਬਾਈ ਕਹਿੰਦਾ ਦੇਵਾਂਗੇ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਦੀ। ਤੇ ਹੁਣ ਆ ਜਾ ਬਿੱਲੇ।
ਆ ਜਿਹੜੀ ਜਿਹੜੀ ਪਤਾ ਕੀ ਹੈ ਗੁਰੀ, ਚੀਜ਼ ਭਾਅ ਚ ਮਿਲੀ ਆਪਾਂ ਭਾਅ ਚ ਵੇਚਣੀ।
ਹਾਂਜੀ, ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ।
ਬੈਡ ਦੇਖ, ਦੇਖੀ ਨਾੜਾ ਨੂੜਾ ਵਾਲਾ ਬੈਡ ਦਾ।
ਪਹਿਲਾਂ ਪਹਿਲਾਂ ਇਹਦੀ ਆਰਡਰ ਕੁਆਲਿਟੀ ਦਿਖਾ ਦੇ। ਐਂ ਦੀ ਲਿਆਈ ਬਾਈ ਅੰਦਰ ਦੀ, ਐਂ ਨੂੰ ਲੈ ਜੀ, ਐਂ ਦੀ ਲਿਆ ਕੇ। ਇਹਦਾ ਸੂਆ ਕਿਹੜਾ, ਕੰਪਨੀ ਕਿਹੜੀ ਹੈ?
ਦੂਜਾ ਕੰਪਨੀ ਦਾ ਮਿਕਸ ਜੀ ਆ।
H F cross.
ਹਾਂ,
ਗਰਮੀ ਸਰਦੀ ਚੱਲਣ ਵਾਲੇ ਤੋਹਫੇ ਨੇ।
ਇਹਦਾ ਉਡੂਗੀ
ਗੱਬਣਾ ਕਾ ਸੂਈ ਹੋਈ ਆ?
ਗੱਬਣਾ ਗੱਬਣਾ
ਲੱਗਦੀ ਐ ਜਿਵੇਂ ਬਾਜ਼ਾਰ ਲਾ ਕੇ ਹੁੰਦਾ।
ਤੇਰੇ ਸਾਹਮਣੇ ਆ, ਜਿਹਦਾ ਸਾਡਾ ਗੂੰਦ ਆਉਂਦੀ ਆ।
ਗੱਬਣ ਨੂੰ ਤਾਂ ਨਹੀਂ ਲੱਗਦਾ ਹੁੰਦਾ?
ਗੱਬਣ ਨੂੰ ਕਿੱਥੋਂ ਲੱਗੂ ਬਾਜ਼ਾਰ,
ਮਾ ਕਈ ਵਾਰੀ ਲੱਗ ਜਾਂਦਾ ਗੱਬਣ ਨੂੰ ਵੀ।
ਇਹ ਤਾਂ ਹਜੇ ਸੂੰਦੀ ਨਹੀਂ ਹਫਤਾ।
ਇੱਕ ਹਫਤਾ।
ਹਾਂ,
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਦੁੱਧ ਪਾਊਗੀ ਮੱਝਾਂ ਨਾਲ ਦਾ, ਥਣ ਦੀ ਕੁਆਲਿਟੀ,
ਮੱਝਾਂ ਨਾਲ ਦਾ ਪਾਊਗੀ, ਵੀਹ ਤੋਂ ਪਲੱਸ ਦੁੱਧ ਦੇਊਗੀ।
ਥਣ ਦੀ ਕੁਆਲਿਟੀ ਤੇ ਆਰਡਰ ਦੀ ਕੁਆਲਿਟੀ ਵੀ ਇਹਦੀ ਮੱਝਾਂ ਨਾਲ ਦੀ ਆ ਗਈ ਬਿਲਕੁਲ।
ਹਾਂ,
ਗਰਮੀ ਸਰਦੀ ਚੱਲਣ ਵਾਲੀ ਆਈਟਮ ਆ। ਪੈਸੇ ਨਿੰਮੇ ਦੇ
ਪੈਸੇ ਇਹਦੇ ਵੀ ਜਾਇਜ਼ ਲਾਉਂਗਾ ਅੱਜ, ਪਚਾਸੀ ਹਜ਼ਾਰ ਲੈਣਾ ਬਸ।
ਕਿੰਨੇ ਕਾ? ਮਾਨਤਾਨ
ਮਾਨ ਤਾਂ ਨਹੀਂ, ਚੀਜ਼ ਚੀਜ਼ ਲੱਖ ਦੀ ਆ।
ਅੱਸੀ ਦੀ ਨਹੀਂ ਦਿੰਦਾ ਇਹ ਹੈ?
ਅੱਸੀ ਚ ਤਾਂ ਮੈਂ ਮਰ ਜੂ, ਅੱਸੀ ਚ ਤਾਂ ਫਿਰ ਨੁਕਸਾਨ ਨਾ, ਅੱਸੀ ਚ ਤਾਂ ਨੁਕਸਾਨ ਹੋ ਜੂ।
ਨਹੀਂ ਮਰਦਾ ਤੂੰ, ਓਏ ਨਹੀਂ ਹੁੰਦਾ।
ਉਹ ਚੀਜ਼ ਚੀਜ਼ ਸਵਾਲ
ਆ ਚੱਲ ਦੋ ਹੋਰ ਲੈ ਲਈ, ਬਿਆਸੀ ਦੀ ਦੇ ਦੂਗਾ ਯਾਰ। ਆ ਜਾ ਲਿਆ ਕੈਮਰਾ,
ਉਹ ਇੱਕ ਲਿਆ ਓਏ, ਉਹ ਇੱਧਰ ਦੇਖ, ਉਹ ਤੇ ਵੀ
ਆ ਜਾ ਆ ਜਾ, ਆਈ ਆਈ ਲਿਆ, ਆਈ ਲਿਆ। ਮਈਆਂ ਤੇ ਮਾਰ ਕੇ ਉਹ ਰਹਿ ਗਈ ਇੱਕ ਜਰਸੀ, ਉਹਦੇ ਤੇ ਵੀ ਮਾਰਨਾ ਕੈਮਰਾ। ਇਧਰਲੇ ਬੰਨੇ ਆਇਆ ਆ, ਜਰਸੀ ਤੇ ਮਾਰ ਲਿਆ। ਖੇਡ ਜੀ ਆ, ਇਹਨਾਂ ਨੇ ਜੀ ਵੀ ਲਵਾ ਕੇ ਰੱਖੂ ਜਵਾਕਾਂ ਦਾ ਘਰੇ। ਆਰਡਰ ਤੇ ਮਾਰ ਦੇ।
ਮੱਛੀ ਦੇਖ ਲਿਆ ਖੋਲ ਕੇ ਓਏ, ਖੜੀਆਂ ਰਹਿੰਦੇ।
ਗੇੜੇ ਕੱਢਦਾ ਤੇਰਾ ਬੰਦਾ ਆਖਦਾ, ਸਾਡੇ ਬੰਦੇ ਦੇ ਆਲੇ ਦੁਆਲੇ ਗੇੜੇ ਕੱਢਦਾ ਕੈਮਰੇ ਵਾਲੇ,
ਪਤਾ ਨਹੀਂ ਯਾਰ ਕੀ ਹੋ ਰਿਹਾ ਇਹਨੂੰ ਅੱਜ।
ਘੁੰਮਦਾ ਫਿਰਦਾ, ਵੱਧ ਤਾਂ ਨਹੀਂ ਖਵਾਤਾ ਮਾਲ।
ਮੈਂ ਕਹਿੰਦਾ ਮੈਨੂੰ ਤਾਂ ਆਪ ਉਹੀ ਲੱਗਦਾ ਵੀ ਇਹ ਸਮਾਨ ਦੇ ਚਮਚੇ ਦੋ ਚਾਰ ਵੱਧ ਲਾ ਗਿਆ।
ਤੋਰ ਖੋਲ ਕੇ ਬਾਈ। ਨਸਲ ਜਰਸੀ, ਸੂਆ ਕਿਹੜਾ ਜੀ?
ਦੂਜਾ ਦੂਜਾ ਆਹ ਪਹਿਲਾ ਪਹਿਲਾ ਗੈਲ ਵੀ ਬੱਚੀ ਆ, ਪਲੂਣ ਆ ਬੱਚੀ, ਦੰਦ ਪੱਟ ਲਾ ਜੇ।
ਹੈ ਲੈ ਹੈ ਸੂਆ ਪਹਿਲਾ, ਆਪ ਵੀ ਬੱਚੀ ਆ ਤੇ ਨਾਲ ਵੀ ਬੱਚੀ ਆ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਲੱਗਦੀ ਆ।
ਫਿਰ ਬੱਚੀ ਦਾ ਆਰਡਰ ਆਰਡਰ ਦੇਖੀ ਕਹੀ ਚੀਜ਼ ਦੇਖ ਬੱਚੀ ਕੀ ਆ।
ਇੱਥੇ ਹੀ ਰੋਕ ਲਾ, ਇੱਥੇ ਹੀ ਰੋਕ ਲਾ,
ਦਾਣਾ ਚਾਰ ਕਿਲੋ ਖਾ ਕੇ ਅਠਾਰਾਂ ਕਿਲੋ ਦੁੱਧ ਦੇਣਾ ਇਹਨੇ
ਲੈ ਚੱਲ। ਅੱਜ ਕਿੰਨਾ ਹਾਜ਼ਰ ਹੈ?
ਅੱਜ, ਐਨ ਪੰਦਰਾਂ ਕਿਲੋ ਦੋਏ ਟਾਈਮ ਦਾ।
ਹੈਗਾ ਹੈ
ਹਾਂ ਜੀ, ਮੈਂ ਕਹਿੰਦਾ ਚਬਾ ਕੇ ਦੇਊਂਗਾ, ਕਿਹੜਾ ਮੰਡੀ ਲੱਗ ਰਹੀ ਆ।
ਦੋ ਟਾਈਮ ਚਾਰ ਟਾਈਮ ਚ ਪਾ ਦੇਗਾ?
ਮੈਂ ਕਹਿੰਦਾ ਅੱਠ ਦਿਨ ਚੋਂ ਮੈਨੂੰ ਕੀ ਚੱਕਰ ਆ,
ਘਟਾ ਲਾ ਕਿਲੋ ਦੋ ਕਿਲੋ ਹੈ।
ਕਾਹਤੋਂ ਘਟਾ ਲਾ।
ਮੈਨੂੰ ਮੈਨੂੰ ਕੱਦ ਇਹਦਾ ਛੋਟਾ ਲੱਗਦਾ ਵੀ ਕਿਤੇ ਨਾ ਦੇ ਬੰਦਾ।
ਇੱਕ ਹੋਰ ਸੁਣ ਲਾ, ਕੱਦ ਮੀਡੀਅਮ, ਕੱਦ ਕੱਦ ਨਾਲ ਥੋੜੀ ਦੁੱਧ ਦੇਣਾ।
ਹੂੰ
ਲੇਵਾ ਦੇਖ ਲੈ, ਫਰਸ਼ ਵਰਗਾ, ਫਰਸ਼ ਵਰਗਾ ਨਹੀਂ ਹੈਗਾ।
ਇੱਥੋਂ ਦਿਖਾ ਬੱਲੇ ਓਏ, ਇੱਥੋਂ ਦਿਖਾ ਦੇ। ਨਾਲ ਇਹਦੇ ਆ ਬੱਚੀ ਆ ਗਈ ਬਾਈ ਜਰਸੀ ਕੰਪਨੀ ਦੇ ਵਿੱਚ ਆ, ਇਹ ਤੇ ਵੀ ਮਾਰ ਦੇ ਕੈਮਰਾ। ਪੈਸੇ ਨੇ ਮੇਰੇ,
ਇਹਦੇ ਇਹਦੇ ਜਿੰਨੇ ਦੀ ਤੂੰ ਕਹੇਗਾ ਉਹਨੇ ਦੇ ਦੂੰ।
ਮੈਂ ਤਾਂ ਬਾਲੇ ਘੱਟ ਕਹਿ ਦੂੰਗਾ, ਮੈਂ ਤਾਂ ਬਾਲੇ ਘੱਟ ਕਹਿ ਦੂੰਗਾ।
ਹੈ ਕਿੰਨੇ ਕਹਿ ਦੇਗਾ?
ਮੇਰੇ ਮੇਰੇ ਹਿਸਾਬ ਨਾਲ ਚੱਲਣਾ ਨਹੀਂ, ਮੈਂ ਤਾਂ ਕਹੂੰ ਸੱਠ ਦੀ ਦੇ ਦੇ।
ਆਹੋ ਮਰਵਾ ਦੇ ਮੈਨੂੰ, ਮਰਵਾ ਦੇ ਮੈਨੂੰ।
ਕਿੰਨੇ ਦੇਵੇਂਗਾ?
ਹੈ
ਕਿੰਨੇ ਦੇਵੇਂਗਾ?
ਅੱਸੀ ਦੀ ਦੇ ਦਾਂ ਚੱਲ, ਅੱਸੀ ਦੀ ਚੱਲ ਕਰ ਲਾਂ ਜਿਵੇਂ ਤੂੰ ਕਹੇਂਗਾ, ਹੋ ਜਾਊਗਾ।
ਹੈ ਮਾਨਤਾਨ ਜੋੜੇ 'ਚ ਹੋ ਜੂ? ਮਾਨਤਾਨ ਬਾਈ ਕਹਿੰਦਾ ਜੋੜੇ 'ਚ ਹੋ ਜੂਗਾ। ਨੰਬਰ ਬੋਲ ਦੇ ਤੇਰਾ।
ਨੰਬਰ ਵੀ ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ।
ਹਾਂਜੀ, ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ, ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਅੱਠ ਪਸ਼ੂ ਦਿਖਾਏ ਨੇ, ਦੋ ਗਾਵਾਂ, ਛੇ ਝੋਟੀਆਂ। ਇਹਨਾਂ ਤੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।